ਸਾਰੇ ਬॉयਜ਼ ਵਧੀਆ ਲਾਇਓ, ਠੀਕ ਹੈ? ਬਸ ਇੰਨਾ ਕੁ ਧਿਆਨ ਰੱਖਿਓ ਟਰੈਕ ਦੇ ਉੱਤੇ ਉੱਤੇ, ਸਾਰਾ ਡਿਸਟੈਂਸ ਕਵਰ ਨਹੀਂ ਕਰਨਾ ਸਾਰਾ। ਰੈਡੀ? ਹਾਂਜੀ, ਗੋ। ਉਹਨਾਂ ਦਾ ਫੜਾ ਹੋਊਗਾ। ਪੂਰੀ ਵੀਡੀਓ ਬਣਾਣੀ ਹੈ, ਕੈਪਚਰ ਕਰਨਾ। ਬਾਕੀ ਗੱਲ ਤੁਸੀਂ ਵਾਰਮ ਅਪ ਹੋ ਜਾਓ। ਕੋਈ
ਮੈਂ ਸਰ ਜੀ ਇਹਨਾਂ ਨੇ ਕਿਹਾ ਸੀ ਮੈਂ ਵੀ ਸਰ, ਮੈਂ ਕਿਹਾ ਕਹਿ ਦਿਓ ਸਰ ਨੂੰ ਕਿ ਕੁੜੀਆਂ ਲਈ।
ਲਓ ਜੀ ਦੋਸਤੋ, ਅੱਜ ਹੈ ਆਪਣੇ ਪੰਜਾਬ ਪੁਲਿਸ ਵਾਲੇ ਬੱਚਿਆਂ ਦਾ ਟਰਾਇਲ ਤੇ ਸਤੰਬਰ ਦੇ ਵਿੱਚ ਜਿਨ੍ਹਾਂ ਦੇ ਦੋ ਹਜ਼ਾਰ ਪੱਚੀ ਵਾਲਿਆਂ ਦੇ ਫਿਜ਼ੀਕਲ ਟਰਾਇਲ ਨੇ। ਅੱਜ ਇਹਨਾਂ ਦਾ ਫਿਜ਼ੀਕਲ ਟਰਾਇਲ ਆਪਾਂ ਲੈ ਰਹੇ ਹਾਂ, ਦੇਖਦੇ ਹਾਂ ਇਹਨਾਂ ਦੀ ਕੀ ਪਰਫਾਰਮੈਂਸ ਆਉਂਦੀ ਹੈ। ਉਸ ਤੋਂ ਬਾਅਦ ਨਾਲ ਦੀ ਨਾਲ ਕੁੜੀਆਂ ਦਾ ਆਪਾਂ ਫਿਜ਼ੀਕਲ ਟਰਾਇਲ ਲਵਾਂਗੇ। ਟਾਈਮ ਦਿਖਾਈ, ਟਾਈਮ।
ਇੱਕ ਮਿੰਟ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਰਨੈਲ ਸਾਹਿਬ ਜਿੰਦਾਬਾਦ।
ਇੱਕ ਦਸ ਦੇ ਵਿੱਚ ਪਹਿਲਾ ਚੱਕਰ, ਬਹੁਤ ਵਧੀਆ, ਸ਼ਾਬਾਸ਼। ਫੇਸ ਲਾ, ਫੇਸ ਨਾ ਸਾਰਾ।
हाँ सर, आ रहे हैं।
ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਕ ਵੀਹ ਦੇ ਵਿੱਚ ਚੱਲ ਰਿਹਾ, ਆਰਾਮ ਦੇ ਨਾਲ ਟਾਈਮ ਹੈ। ਗਰਦਨ ਸਿੱਧੀ ਰੱਖ, ਗਰਦਨ ਸਿੱਧੀ ਰੱਖ। ਨਾਲ ਮਿਲੋ ਪੁੱਤ, ਸਟੈਪ ਨਾ ਛੱਡੋ ਉਹਨਾਂ ਦਾ, ਨਾਲ ਮਿਲ ਕੇ ਰਹੋ। ਸ਼ਾਬਾਸ਼। ਪੂਰੇ ਜੋਸ਼ ਦੇ ਵਿੱਚ ਜਵਾਨ। ਚਲੋ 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 ਸੱਤੇ, ਨਾਲ ਮਿਲੋ ਸਾਰੇ। ਚਲੋ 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 ਬੋਏ। ਚਲੋ ਦਿਖਾਈ ਟਾਈਮ। ਆ ਜਾਓ ਕਿ ਆ ਜਾਓ ਜਲਦੀ ਬੋਏ। ਚਲੋ ਆ ਜੀ, ਆਪਣੀ ਅਕੈਡਮੀ ਦੀ ਸ਼ਾਨ ਕਰਨੈਲ ਮਾਸਟਰ ਸਭ ਤੋਂ ਅੱਗੇ ਚੱਲ ਰਿਹਾ। ਬਹੁਤ ਵਧੀਆ, ਬਹੁਤ ਵਧੀਆ। ਦੋ ਪੈਂਤੀ ਵਾਲਾ ਲੱਗ ਰਿਹਾ, ਸ਼ਾਬਾਸ਼।
ਹੱਥ ਚੰਗੀ ਨਾਲ ਮਿਲ, ਨਾਲ ਮਿਲ, ਨਾਲ ਮਿਲ, ਨਾਲ ਮਿਲ, ਨਾਲ। ਸੱਤੀ ਦਬਣਾ ਨਹੀਂ ਹੈਗਾ, ਛੇ ਮਿੰਟ ਟਾਈਮ, ਠੀਕ ਹੈ। ਖਿੱਚ ਖਿੱਚ, ਨਾਲ ਹੋ, ਕਵਰ ਕਰ, ਕਵਰ ਕਰ। ਸ਼ਾਬਾਸ਼ ਮਾਸਾ, ਹੱਥ ਚਲਾ ਚੰਗੀ ਤਰ੍ਹਾਂ, ਨਾਲ ਹੋ। ਲੰਬਾ ਲੰਬਾ ਸਟੈਪ ਲਓ ਬੋਏ। ਚੱਲ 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 ਕ੍ਰਿਪਟੋ। ਤਿੰਨ ਮਿੰਟ ਦਾ ਚੱਲ ਰਿਹਾ ਬੋਏ। ਲੰਬਾ ਸਟੈਪ। ਚਲੋ ਪਿੱਛੇ ਵਾਲੇ ਜਲਦੀ ਨਾਲ ਮਿਲੋ, ਹਾਲੇ ਬਹੁਤ ਟਾਈਮ ਪਿਆ, ਆਰਾਮ ਨਾਲ ਕਵਰ ਕਰ ਲਓਗੇ ਦੋ ਚੱਕਰ। ਤੀਸਰਾ ਚੱਕਰ ਸ਼ੁਰੂ। ਸ਼ਾਬਾਸ਼ ਬੋਏ। ਚੱਲ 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 ਪੁੱਤ, ਚੱਲ, ਸ਼ਾਬਾਸ਼। ਗਿਵ ਅਪ ਨਾ ਕਰ, ਲੱਗਿਆ ਰਹਿ। ਬਹੁਤ ਵਧੀਆ, ਚਲੋ ਚਲੋ, ਟਾਈਮ ਨਾ ਦੇਖ ਬਾਰ ਬਾਰ। ਆ ਚੱਕ ਚੱਕ ਕ੍ਰਿਪਟੋ, ਚੱਕ ਥੋੜਾ। ਆ ਦੋਨੋਂ ਦੋਨੋਂ ਪਿੱਛੇ ਵਾਲੇ। ਚਲੋ ਚਲੋ ਚਲੋ, ਸ਼ਾਬਾਸ਼ ਬੋਏ। ਚਾਰ ਮਿੰਟ ਦਸ ਸੈਕਿੰਡ ਦਾ ਸਮਾਂ ਚੱਲ ਰਿਹਾ ਜੀ। ਲਾਸਟ ਚੱਕਰ, ਪੂਰਾ ਜਾਨ ਲਾ ਕੇ। ਆਹੀ ਆ, ਇਹਦੇ ਵੀ ਜੋਸ਼ ਦਿਖਾਉਣਾ ਹੁੰਦਾ ਆਪਾਂ ਨੇ। ਚੱਲ, ਲਾਸਟ ਆਈ, ਲਾਸਟ ਚੱਕਰ। ਸਾਢੇ ਚਾਰ ਮਿੰਟ ਦਾ ਸਮਾਂ ਹੋ ਚੁੱਕਿਆ। ਲਾਸਟ ਚੱਕਰ ਵਧੀਆ ਲੱਗਣਾ ਚਾਹੀਦਾ ਸਾਰਿਆਂ ਦਾ। ਇੱਕੋ ਜਗ੍ਹਾ ਤੇ ਨਾ ਭੱਜੀ ਚੱਲ, ਲੰਬਾ ਸਟੈਪ ਲੈ ਥੋੜਾ। ਚਲੋ ਬੋਏ ਚਲੋ, ਲੰਬਾ ਸਟੈਪ, ਹੱਥ ਚਲਾ ਚੰਗੀ ਤਰ੍ਹਾਂ। ਲਾਸਟ ਆ ਜੀ ਇਹ। ਸ਼ਾਬਾਸ਼ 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 ਸ਼ਾਬਾਸ਼, ਚਲੋ ਚਲੋ ਚਲੋ, ਕਵਰ ਕਰੋ। ਚਾਰ ਪੰਜਾਹ, ਜਲਦੀ ਲਾ ਦੇ ਕ੍ਰਿਪਟੋ ਜਾਨ ਪੂਰੀ। ਆਰਾਮ ਨਾਲ ਟਾਈਮ ਚਾਹਾਂਗੇ, ਆਰਾਮ ਨਾਲ। ਲੰਬਾ ਸਟੈਪ ਲੈ। ਚਲੋ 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 ਬੋਏ, ਹੁਣ ਤਾਂ ਸਪ੍ਰਿੰਟ ਆ ਸਾਰੇ। ਚੱਲ ਚੱਲ ਕੇ ਜਰਨੈਲ। ਚਲੋ ਚਲੋ ਗਰਲ, ਥੋੜਾ ਪਿੱਛੇ ਵਾਲਾ ਮੋਟੀਵੇਟ ਕਰ ਥੋੜਾ। ਓਏ ਪਿੱਛੇ ਵਾਲੇ ਸੱਤੇ, ਲਿਆ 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 ਉਰੇ, ਕੈਮਰਾ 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 ਲਿਆ ਉਰੇ। ਚਲੋ ਚਲੋ ਚਲੋ, ਲਿਆ ਉਰੇ ਕੈਮਰਾ। ਫੇਸ ਦਿਖਾਈ, ਚਲੋ ਨਾਲ ਦੀ ਨਾਲ ਕਵਰ ਕਰ। ਚਲੋ ਪੰਜ ਮਿੰਟ ਛੱਤੀ ਸੈਕਿੰਡ ਦੇ ਵਿੱਚ ਪਹਿਲਾ ਮੁੰਡਾ,
ਤਾੜੀਆਂ ਮਾਰ।
ਪੰਜ ਚਾਲੀ ਦੇ ਵਿੱਚ, ਬਹੁਤ ਵਧੀਆ, ਇੱਧਰ ਆਇਓ। ਪੰਜ ਤਰਤਾਲੀ, ਹੋਰੇ ਲੈ ਹੋਰੇ, ਪੰਜ ਪੰਤਾਲੀ, ਪੰਜ ਸੰਤਾਲੀ, ਪੰਜ ਪੰਜਾਹ, ਪੰਜ ਇਕਵੰਜਾ, ਚੱਲ ਚਾਚਾ, ਪੰਜ ਪਚਵੰਜਾ ਦੇ ਵਿੱਚ, ਚੱਲ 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 ਚੱਲ, ਛੇ ਮਿੰਟ ਦੇ ਵਿੱਚ, ਛੇ ਮਿੰਟ ਦੋ ਸੈਕਿੰਡ, ਛੇ ਮਿੰਟ ਪੰਜ ਸੈਕਿੰਡ, ਛੇ ਅੱਠ ਦੇ ਵਿੱਚ, ਛੇ ਦਸ ਦੇ ਵਿੱਚ, ਛੇ ਬਾਰਾਂ, ਚੱਲ ਚੱਲ ਚੱਲ, ਛੇ ਪੰਦਰਾਂ, ਛੇ ਸਤਾਰਾਂ, ਦਸ ਸੈਕਿੰਡ, ਛੇ ਚੌਵੀ, ਚਲੋ ਚਲੋ ਚਲੋ, ਛੇ ਤੀਹ ਦੇ ਵਿੱਚ ਲਾਸਟ ਬੱਚਾ। ਚਲੋ ਬੋਏ, ਸਮਾਂ ਦੇਖੋ ਕੀ ਰਹਿ ਗਿਆ। ਛੇ ਅਠੱਤੀ ਦੇ ਵਿੱਚ, ਛੇ ਚਾਲੀ ਦੇ ਵਿੱਚ, last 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 last, ਛੇ ਪੰਤਾਲੀ, ਛੇ ਸੰਤਾਲੀ, ਚਲੋ ਬੋਏ ਖਿੱਚੋ। ਸੱਤ ਮਿੰਟ ਦੇ ਵਿੱਚ ਬੱਚਾ ਪੂਰਾ ਪਹੁੰਚ ਗਿਆ, ਪਹੁੰਚ ਗਿਆ, ਪਹੁੰਚ ਗਿਆ। ਸੱਤ ਮਿੰਟ ਸੱਤ ਸੈਕਿੰਡ, ਸੱਤ ਦਸ, ਬਹੁਤ ਵਧੀਆ ਜੀ। ਇੱਕ ਵਾਰ ਜ਼ੋਰਦਾਰ ਕਲੈਪਿੰਗ ਬॉयਜ਼ ਲਈ, ਬਹੁਤ ਵਧੀਆ। ਠੀਕ ਆ ਜੀ, ਚਲੋ ਗਰਲਸ ਤੂੰ ਵੀ ਟਰੈਕ ਟਰੈਕ ਤੇ ਟਰੈਕ ਤੇ ਸਾਰੀ ਜਲਦੀ। ਹਾਂਜੀ ਸ਼ਾਬਾਸ਼, ਪਹਿਲੇ ਬੱਚੇ ਦਾ ਜਾ, ਬਹੁਤ ਵਧੀਆ। ਨੈਕਸਟ, ਸ਼ਾਬਾਸ਼। ਆਰਪੀਐਸ ਆਰਪੀਐਸ ਆਰਪੀਐਸ, ਠੀਕ ਹੈ, ਫਾਉਲ ਫਾਉਲ ਮਾਰ ਦਿਓ ਉਧਰ ਸੇ, ਯਹਾਂ ਸੇ ਤਾਂ ਠੀਕ ਹੈ। ਚਲੋ ਜੀ ਸ਼ਾਬਾਸ਼ ਸਰਦਾਰ ਜੀ, ਪਹਿਲੀ ਵਾਰ ਦੇ ਵਿੱਚ ਆਪਾਂ ਨੇ ਕਰਨਾ ਜੀ। ਵੈਰੀ ਗੁੱਡ, ਬਹੁਤ ਵਧੀਆ। ਨੈਕਸਟ, ਲਾ ਦੇ ਜਿੰਨਾ ਜ਼ੋਰ ਆ। ਯਾ ਨੈਕਸਟ, ਚਲੋ ਚਲੋ ਸ਼ਾਬਾਸ਼, ਬਹੁਤ ਵਧੀਆ, ਵੈਰੀ ਗੁੱਡ। ਨੈਕਸਟ, ਚਾਚੇ ਸਰਦਾਰ ਜੀ ਪਹਿਲੀ ਵਾਰ ਦੇ ਵਿੱਚ ਉੱਪਰ ਦੇਖ, ਆ ਟੱਚ ਹੋ ਗਈ, ਦੁਬਾਰਾ ਜਾਓ, ਦੁਬਾਰਾ, ਪਹਿਲੀ ਵਾਰ ਜੀ ਸਰਦਾਰ ਜੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਚੱਲ ਸੇਵਕਾ ਖਿੱਚ ਕੇ ਮਾਰ ਦੇ।
ਆਇਆ ਅਮਰ, ਹਾਈਟ ਦੇ ਉੱਪਰ, ਸ਼ਾਬਾਸ਼।
ਖਿੱਚ ਕੇ, ਸ਼ਾਬਾਸ਼। ਓਏ ਓਏ ਓਏ, ਦੁਬਾਰਾ ਜਾ, ਦੁਬਾਰਾ ਪੁੱਤ। ਦੋਨੋਂ ਬੱਚੇ ਦੁਬਾਰਾ ਜਾਓ ਜਿਹਨਾਂ ਨੂੰ ਕਿਹਾ। ਸ਼ਾਬਾਸ਼ ਸਰਦਾਰ ਜੀ, ਸ਼ਾਬਾਸ਼। ਫਾਉਲ ਮਾਰਤਾ ਉਧਰੋਂ। ਤੁਸੀਂ ਵੀ ਦੁਬਾਰਾ ਜਾਓ ਜੀ। Very good. ਚੱਲ ਕੁਲਦੀਪ। ਇੱਕ ਭਾਈ ਸਬ ਇੰਸਪੈਕਟਰ ਤੇ ਇੱਕ ਭਾਈ ਕਾਂਸਟੇਬਲ। ਦੁਬਾਰਾ ਜਾਓ ਜੀ, ਫਾਉਲ ਹੋਇਆ। ਦੁਬਾਰਾ ਖਿੱਚ ਕੇ, ਖਿੱਚ ਕੇ, ਪਾਸ। ਇੱਕ ਸੈਕਿੰਡ।
ਕਹੀਂ ਚੱਕ, ਕਹੀਂ ਕਹੀਂ ਚੱਕ।
ਲੋੜ ਹੀ ਨਹੀਂ ਬੋਲ ਕਲੀ ਪਾ ਤੈਨੂੰ। ਗਰਲਸ ਬੈਠੋ ਨਾ ਤੁਸੀਂ, ਆਲਰੇਡੀ ਕਰ ਲੈਣੀ। ਵਾਰਮ ਅਪ ਰਹੋ ਤੁਸੀਂ। ਹਾਂਜੀ, ਰੇੜੇ। ਚੱਲ ਵੀ ਸਰਦਾਰਾ, ਦਿਖਾ ਦੇ, ਚੱਕ ਦੇ ਕੰਮ।
ਚੱਲ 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 ਚੱਲ, ਚੱਕ ਦੇ ਚੱਕ ਦੇ।
ਓਏ, ਇੱਕ ਪਹਿਲੀ ਪੈਰ ਚੱਕ ਲਿਆ। ਆ ਜਾਓ ਜੀ, ਆ ਜਾਓ। ਸ਼ਾਬਾਸ਼, ਪਹਿਲੀ ਵਾਰ ਦੇ ਵਿੱਚ। ਬਹੁਤ ਵਧੀਆ। ਆ ਜਾਓ ਚਾਚਾ ਜੀ। ਦੁਬਾਰਾ, ਦੁਬਾਰਾ, ਦੁਬਾਰਾ। ਹੱਥ ਚੱਕ ਕੇ ਮੇਰਾ। ਚੱਲ ਬੱਚੇ, ਆ ਵੀ ਕੇ ਕੇ। ਬਹੁਤ ਵਧੀਆ। ਆਪ ਕਰੋ ਸ਼ੁਰੂ। ਨਿਕਲ ਨਹੀਂ ਬਾਮਣਿਆ।
ਸਰ, ਉਹ ਇੱਕ ਵੀਰੇ ਦਾ ਫਾਉਲ ਹੋਇਆ।
ਉਹਦਾ ਹਲਕਾ ਜਿਹਾ ਪੰਜ ਹੋਇਆ ਬੂਟ।
ਉਹ ਉਹਨਾਂ ਦਾ।
ਆ ਜਾਓ ਜੀ।
ਕੋਈ ਗੱਲ ਨਹੀਂ।
ਲੈਂਡਿੰਗ ਸਹੀ ਨਹੀਂ।
ਚੱਲ ਮਾਨਸਾ, ਸਿੱਧਾ ਸਿੱਧਾ ਸਿੱਧਾ।
ਚੱਲ ਮਾਨਸਾ। ਫੋਲ ਮਾਰ ਕੱਲ ਤੇਰੇ ਤੇ ਘੰਟਾ ਲਾਇਆ ਫਾਉਲ ਤੇ ਭਰਾ। ਚੱਲ ਵੀ ਸਰਦਾਰਾ, ਸਾਹਮਣੇ ਦੇਖ ਕੇ ਬੱਚੇ। ਸਾਹਮਣੇ।
ਚੱਲ ਅੱਗੇ ਨਹੀਂ, ਖਿੱਚ ਕੇ
ਮਾਨਸਾ, ਮਾਨਸਾ। ਚੱਲ ਬਈ।
ਖਿੱਚ ਕੇ।
ਚੱਲ।
ਚੱਲ।
ਇੱਕ ਵਾਰ ਫਿਰ।
ਹਾਂਜੀ, ਚਲੋ।
ਚੱਲ ਖਾਲਸਾ, ਖਿੱਚ ਕੇ ਮਾਰੀ। ਚੱਲ ਨੂਰ ਚੱਲ।
ਇੱਧਰ ਤੋਂ ਪਿੱਛੋਂ ਪੈਰ ਚੱਕ ਲੈ, ਬਹੁਤ ਪਿੱਛੋਂ ਪੈਰ ਚੱਕ ਲੈ।
ਜਾਨ ਖੇਲਾ ਮਗਰੋਂ ਇੰਨਾ ਚੱਕਦਾ।
ਜਾਨ ਖੇਲਾ।
ਤੇਜੀ ਖਿੱਚ ਗਏ। ਚੱਲ ਕਾਕੇ, ਖਿੱਚ ਕੇ ਓਏ।
ਇੱਕ ਵਾਰ ਹੋਰ।
ਚੱਲ ਗਗਨ, ਖਿੱਚ ਕੇ।
ਥੋੜਾ ਪੈਰੋਂ ਪੈਰ ਚੱਕ ਉਧਰੋਂ, ਬਹੁਤ ਜ਼ਿਆਦਾ ਪਿੱਛੋਂ ਚੱਕ ਪਿਆ।
ਚੱਲ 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 ਚੱਲ।
ਗਿਆਨੀ ਗਿਆਨੀ ਗਿਆਨੀ।
ਲੰਬਾ।
ਖਿੱਚ ਕੇ, ਚੱਲ ਚੱਲ ਚੱਲ।
ਫਾਉਲ। ਉਂਗਲੀ ਦਾ ਹੜਕਾ ਹੋਇਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਖਿੱਚ ਕੇ, ਖਿੱਚ ਕੇ।
ਪਹਿਲਾ ਪੈਰ ਚੱਕਦਾ ਇਧਰੋਂ, ਦੁਬਾਰਾ ਜਾਓ, ਦੁਬਾਰਾ ਜਾਓ।
ਚੱਲ ਚੱਲ ਚੱਲ
ਫੇਰ ਅੱਡੀ ਲਵਾ ਗਿਆ। ਉਹ ਕੀ ਹੋਇਆ ਵਾ ਤੈਨੂੰ ਪਹਿਲੀ ਵਾਰ ਤੂੰ ਜੰਪ ਲਾਉਣੇ ਵਾਲਾ?
ਖਿੱਚ ਕੇ, ਖਿੱਚ ਕੇ, ਖਿੱਚ ਕੇ। ਲੋਕ ਹੋ ਗਿਆ ਯਾਰ, ਮੂੰਹ ਲਾ ਕੇ ਯਾਰ।
ਚੱਲ ਵਿੱਕੀ, ਖਿੱਚ ਕੇ ਮਾਰ ਯਾਰ।
ਸੇਮ ਫਾਉਲ।
ਸੇਮ ਫਾਉਲ, ਮਗਰ ਹੋ ਜਾ ਮਾਸੇ।
ਨਹੀਂ ਪੁੱਤ,
ਚੱਲ ਗਗਨ ਚੱਲ।
ਆ ਜਾ ਵੀ ਯਾਰ।
ਉਧਰ ਸੇ ਉਧਰ ਸੇ ਫਾਉਲ। ਚਲੋ ਨੈਕਸਟ ਆ ਜਾਓ ਕੋਈ ਨੈਕਸਟ। ਇਹਨੂੰ ਦੋ ਮਿੰਟ ਦੇ ਦੇ ਰਵੀ, ਹਲੇ ਦੋ ਮਿੰਟ ਲੈ ਲੈ ਹਲੇ ਤੂੰ, ਕੋਈ ਨਾ।
ਚੱਲ ਸਿੰਘ ਚੱਲ।
ਚੱਲ ਸਿੰਘ। ਪਾਸ।
ਖਿੱਚ ਕੇ ਖਿੱਚ ਕੇ ਖਿੱਚ ਕੇ ਸਿੰਘ। ਥੋੜਾ ਜਿਹਾ ਰਹਿ ਗਿਆ ਬਸ।
ਸੱਤੀ
ਰੁਕ ਜਾ ਹਰਮਨ।
ਕਲੀ ਟੱਚ ਹੋ ਗਈ, ਇਧਰੋਂ ਪਾਸ ਹੋ ਗਿਆ ਹੁਣ ਤੂੰ। ਇੱਕ ਜੰਪ ਦੋਨੋਂ ਸਾਈਡ ਤੋਂ ਕਲੀਅਰ ਰੱਖ ਕੇ, ਦਿਮਾਗ ਸਹੀ ਰੱਖ, ਹੋ ਜਾਣਾ ਸਾਰਾ ਕੁਝ ਪਾਸ। ਜਾ ਦੁਬਾਰਾ।
ਚੱਲ ਗਗਨ, ਖਿੱਚ ਕੇ ਖਿੱਚ ਕੇ ਉਹ।
ਉਹ ਤੋਂ ਬਹੁਤ ਪਿੱਛੋਂ ਪੈਰ ਪਾਉਂਗਾ ਤੂੰ, ਉਧਰੋਂ ਧਿਆਨ ਦੇ ਥੋੜਾ ਜਿਹਾ। ਹਾਂਜੀ ਗਰਲਜ਼ ਰੈਡੀ? ਚਲੋ ਜੀ ਪਿੱਛੇ ਸਾਰੇ ਜਾਓ, ਜਾਓ ਪਿੱਛੇ ਜਾਓ। ਬੋਏ ਜਲਦੀ ਕਰੋ।
ਚੱਲ ਬਈ ਖਿੱਚ ਕੇ ਚੱਲ। ਏ ਲੱਗ ਗਿਆ।
ਚਲੋ ਆ ਜਾਓ।
ਸ਼ਾਬਾਸ਼ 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 ਸ਼ਾਬਾਸ਼।
ਰੋਬਨ ਖਿੱਚ ਕੇ ਮਾਰ, ਖਿੱਚ ਕੇ।
ਉਧਰੋਂ ਬਹੁਤ ਅੱਗੇ ਤੋਂ ਪੈਰ ਚੱਕ ਲਿਆ। ਦੋ ਮਿੰਟ ਰੈਸਟ ਕਰ। ਓਏ ਬਾਹਰ ਸ਼ਾਂਤ ਰਹੋ। ਓਕੇ ਹਾਂਜੀ ਸ਼ੁਰੂ। ਰਵੀ ਦੇ ਸਟਾਰਟਿੰਗ। ਚਲੋ ਰਵੀ, ਚਲੋ ਜੀ ਸ਼ਾਬਾਸ਼। ਪਹਿਲਾ ਜੰਪ ਮੁੰਡੇ ਦਾ। ਨੈਕਸਟ ਇੱਧਰ ਵਾਲੇ ਪੂਰੇ ਕਰ ਦੋ ਪਹਿਲਾਂ। ਚਲੋ ਕੁਲਦੀਪ, ਸ਼ਾਬਾਸ਼ ਬਹੁਤ ਸ਼ਾਬਾਸ਼, ਬਹੁਤ ਵਧੀਆ। ਨੈਕਸਟ। ਓਏ ਕੁਲਦੀਪ ਦੁਬਾਰਾ ਪੁੱਤ, ਦੁਬਾਰਾ ਨਾਲ ਦੀ ਨਾਲ ਜਾ ਦੇ। ਸੱਤੀ ਸੱਤੀ ਆ ਪਹਿਲਾਂ। ਨਹੀਂ ਨਹੀਂ ਪਾਸ ਤੋਂ ਕਰ। Very good. ਚਲੋ ਜੀ ਚਲੋ, ਪਾਸ, ਸ਼ਾਬਾਸ਼। ਨੈਕਸਟ, ਵੈਰੀ ਗੁੱਡ। ਜਾਓ ਪਿੱਛੇ ਜਾਓ, ਬੜਾ ਲਾਇਆ। ਸ਼ਾਬਾਸ਼। ਨੋ ਸੱਤੀ ਖੜਾ ਹੋ, ਕੋਲ ਖੜ ਜਾ ਉੱਥੇ।
ਨਾ ਕ੍ਰਾਸ ਕਰਕੇ ਪ੍ਰੋਪਰ ਸਿੱਧਾ। ਚਲੋ ਜੀ, ਆ ਜਾਓ, ਆ ਜਾਓ ਸਾਈਡ। ਚੱਲ ਬਈ ਅਰਮਾਨ, ਗੁੱਡ ਗੁੱਡ। ਚਲੋ ਬੈਠੋ ਬੈਠੋ, ਜਿਹਦਾ ਹੋਈ ਜਾਂਦਾ ਸਾਈਡ ਤੇ ਜਾਈ ਚਲੇਗਾ। ਚਲੋ ਜੀ, ਨੈਕਸਟ। ਲੈ ਵੀ ਗੁੱਡ, ਆ ਜਾਓ ਨੈਕਸਟ। ਆ ਈਜ਼ੀ, ਕੋਈ ਨਹੀਂ, ਸ਼ਾਬਾਸ਼। Next, very good, next. ਸ਼ਾਬਾਸ਼ ਸ਼ਾਬਾਸ਼। ਚਲੋ ਜੀ, ਵੈਰੀ ਗੁੱਡ, ਬਹੁਤ ਵਧੀਆ, ਪਾਸ, ਗੁੱਡ। ਓਕੇ, ਪਾਸ ਪਾਸ, ਖਿੱਚ ਕੇ, ਓਕੇ, ਈਜ਼ੀ ਟੱਚ, ਵੈਰੀ ਗੁੱਡ। ਚਲੋ ਜੀ ਮਾਨਸਾ, ਸ਼ਾਬਾਸ਼, ਹਾਈਟ ਦੇ ਕੇ ਪੁੱਤ, ਹਾਈਟ ਦੇ ਕੇ ਆ। ਚਲੋ ਜੀ, ਈਜ਼ੀ ਈਜ਼ੀ ਸਰਦਾਰ, ਬਸ ਆਰਾਮ ਨਾਲ, ਇੰਨਾ ਵੀ ਆਰਾਮ ਨਾਲ ਨਹੀਂ ਗਿਆ। ਆ ਜਾਓ ਜੀ, ਆ ਜਾਓ। ਨੈਕਸਟ, ਈਜ਼ੀ, ਬਹੁਤ ਵਧੀਆ, ਸ਼ਾਬਾਸ਼, ਵੈਰੀ ਗੁੱਡ, ਓਕੇ। ਲੈ ਵੀ ਚਾਚਾ, ਗੁੱਡ। ਆ ਜਾਓ ਨੈਕਸਟ। ਚਲੋ ਸਰਦਾਰ ਜੀ, ਵੈਰੀ ਗੁੱਡ। ਹੋਰ ਕੋਈ? ਲਓ ਦੁਬਾਰਾ ਕਰੋ। ਇੱਕ ਹੋਰ ਲਾਏਗਾ ਹੈਨਾ? ਚੱਲ ਤੁੱਕਾ ਲਾ। ਚਲੋ ਜੀ, ਓਵਰਆਲ ਪਾਸ ਸਾਰੇ। ਚਲੋ ਗਰਲਸ। ਮੁੰਡਿਆਂ ਦਾ ਹੋ ਚੁੱਕਿਆ ਜੀ ਹਾਈ ਜੰਪ, ਆਲ ਓਵਰ ਪਾਸ ਸਾਰੇ।